ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਕਹਾਣੀ ਸੁਣਨ ਤੋਂ ਬਾਅਦ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਰੱਖਣੇ ਨਾ ਭੁੱਲਿਆ ਕਰੋ। ਇੱਕ 16-17 ਸਾਲ ਦਾ ਮੁੰਡਾ ਗਲੀ ਦੇ ਵਿੱਚੋਂ ਗੀਤ ਗਾਉਂਦਾ ਤੁਰਿਆ ਆ ਰਿਹਾ। ਰਾਤ ਦਾ 11-12 ਵਜੇ ਦਾ ਟਾਈਮ ਆ। ਆਸੇ-ਪਾਸੇ ਦੇ ਸਾਰੇ ਲੋਕੀ ਸੁੱਤੇ ਪਏ ਨੇ, ਚੰਨ ਚਾਨਣੀ ਰਾਤ ਆ। ਇਹ ਮੁੰਡਾ ਪਿੰਡ ਦੀ ਗਲੀ ਵਿੱਚੋਂ ਦੀ ਹੁੰਦਾ ਹੋਇਆ ਜਦੋਂ ਆਪਣੇ ਘਰ ਦੇ ਦਰਵਾਜ਼ੇ ਤੇ ਪਹੁੰਚਦਾ ਤਾਂ ਉਹ ਆਪਣੇ ਘਰ ਦਾ ਦਰਵਾਜ਼ਾ ਖੜਕਾਉਣ ਦੀ ਬਜਾਏ ਕੰਧ ਟੱਪ ਕੇ ਆ ਜਾਂਦਾ। ਉਹਨੂੰ ਹੁੰਦਾ ਕਿ ਚੱਲ ਮੇਰੀ ਮੰਮਾ ਸੁੱਤੀ ਪਈ ਹੋਊਗੀ ਤੇ ਵੀ ਮੈਂ ਕੰਧ ਟੱਪ ਕੇ ਚਲਿਆ ਜਾਂਦਾ। ਜਦੋਂ ਉਹ ਮੁੰਡਾ ਕੰਧ ਟੱਪ ਕੇ ਆਪਣੇ ਘਰ ਦੇ ਵਿਹੜੇ 'ਚ ਛਾਲ ਮਾਰਦਾ ਤਾਂ ਉਹ ਅਜੀਬ ਤਰ੍ਹਾਂ ਦਾ ਦ੍ਰਿਸ਼ ਵੇਖਦਾ। ਉਸ ਦ੍ਰਿਸ਼ ਨੂੰ ਵੇਖਣ ਤੋਂ ਬਾਅਦ ਉਹਨੂੰ ਕਾਫੀ ਗੁੱਸਾ ਆਉਂਦਾ, ਕਿਉਂਕਿ ਉਹਨਾਂ ਦੇ ਘਰ ਦੀ ਕੰਧ ਕੋਲ ਇੱਕ ਬੰਦਾ ਖੜ੍ਹਾ ਸੀ ਜਿਹੜਾ ਕਿ ਕੰਧ ਟੱਪਣ ਦੀ ਕੋਸ਼ਿਸ਼ ਕਰ ਰਿਹਾ ਸੀ ਘਰ ਤੋਂ ਬਾਹਰ ਵੱਲ। ਪਹਿਲਾਂ ਤਾਂ ਉਹਨੂੰ ਇਹ ਲੱਗਦਾ ਕਿ ਕੋਈ ਚੋਰ ਹੋਣਾ ਸ਼ਾਇਦ। ਜਦੋਂ ਹੀ ਉਹ ਧਿਆਨ ਨਾਲ ਵੇਖਦਾ ਤਾਂ ਉਹ ਸਮਝ ਗਿਆ ਸੀ ਇਹ ਕੋਈ ਚੋਰ ਨਹੀਂ, ਇਹ ਘਰ ਦੀ ਇੱਜ਼ਤ ਲੁੱਟਣ ਆਇਆ, ਕਿਉਂਕਿ ਉਹ ਮੁੰਡੇ ਦੀ ਮਾਂ ਜਿਹੜੀ ਉਹ ਵੀ ਕੰਧ ਦੇ ਕੋਲ ਹੀ ਖੜ੍ਹੀ ਹੁੰਦੀ ਆ। ਮੁੰਡਾ ਗੁੱਸੇ ਵਿੱਚ ਉੱਥੋਂ ਚਲਿਆ ਜਾਂਦਾ ਤੇ ਆਪਣੇ ਕਮਰੇ 'ਚ ਜਾਂਦਾ। ਮੁੰਡੇ ਦਾ ਨਾਮ ਰਾਜੂ ਹੁੰਦਾ। ਰਾਜੂ ਕਮਰੇ 'ਚ ਜਾ ਕੇ ਪੈ ਜਾਂਦਾ ਤੇ ਉਹਦੀ ਮਾਂ ਜਿਹੜੀ ਉਹ ਵੀ ਸ਼ਰਮ ਮੰਨ ਜਾਂਦੀ ਆ ਤੇ ਉਹ ਆਪਣੇ ਮੁੰਡੇ ਨੂੰ ਬੁਲਾਉਂਦੀ ਨਹੀਂ ਹੈਗੀ। ਉਹ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਆ ਚੁੱਪਚਾਪ। ਰਾਜੂ ਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਉਹ ਦੇਖਣਾ ਚਾਹੁੰਦਾ ਸੀ ਕਿ ਇਹ ਬੰਦਾ ਕੌਣ ਸੀ। ਇਸ ਲਈ ਉਹ ਦੁਬਾਰਾ ਉੱਥੇ ਜਾਂਦਾ ਕੰਧ ਕੋਲ ਜਿੱਥੋਂ ਚੜ੍ਹ ਕੇ ਉਸ ਬੰਦੇ ਨੇ ਛਾਲ ਮਾਰੀ ਸੀ। ਤੇ ਜਦੋਂ ਉਹ ਅੱਗੇ ਕੰਧ ਕੋਲ ਜਾਂਦਾ ਤਾਂ ਉੱਥੇ ਇੱਕ ਟੋਪੀ ਪਈ ਹੁੰਦੀ ਆ ਤੇ ਉਸ ਟੋਪੀ ਨੂੰ ਵੇਖਣ ਤੋਂ ਬਾਅਦ ਉਹ ਗੱਲ ਸਮਝਣ 'ਚ ਦੇਰ ਨਹੀਂ ਲੱਗਦੀ ਉਹਨੂੰ ਵੀ ਇਹ ਕਿਹਦੀ ਟੋਪੀ ਆ ਤੇ ਕੌਣ ਬੰਦਾ ਆਇਆ ਸੀ। ਆ ਕੇ ਫਿਰ ਉਹ ਦੁਬਾਰਾ ਆਪਣੇ ਮੰਜੇ ਤੇ ਲੇਟ ਜਾਂਦਾ ਤੇ ਉਹਨੂੰ ਇਹ ਹੁੰਦਾ ਵੀ ਮੈਂ ਆਪਣੀ ਮਾਂ ਨਾਲ ਗੱਲ ਕਰਾਂ ਜਾਂ ਨਾ ਕਰਾਂ। ਉਹਨੂੰ ਬਹੁਤ ਗੁੱਸਾ ਆ ਰਿਹਾ ਹੁੰਦਾ। ਅਸਲ ਦੇ ਵਿੱਚ ਰਾਜੂ ਤੇ ਉਹਦੀ ਮਾਂ ਆਪਣੇ ਘਰ ਦੇ ਵਿੱਚ ਦੋਨੋਂ ਮਾਂ ਪੁੱਤ ਰਹਿੰਦੇ ਨੇ। ਰਾਜੂ ਦੇ ਪਾਪਾ ਦੀ ਮੌਤ ਬਹੁਤ ਛੋਟੀ ਉਮਰ ਦੇ ਵਿੱਚ ਹੋ ਗਈ ਸੀ। ਜਦੋਂ ਰਾਜੂ 1 ਸਾਲ ਦਾ ਸੀ ਤਾਂ ਉਹਦੇ ਪਾਪਾ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ। ਰਾਜੂ ਦੀ ਮਾਂ ਜਿਹੜੀ ਰੇਨੂ, ਉਹਨੂੰ ਉਹਦੇ ਪੇਕੇ ਲੈ ਜਾਂਦੇ ਨੇ। ਪੇਕੇ ਰਹਿੰਦੀ ਆ ਉਹ। ਜਿੰਨਾ ਚਿਰ ਉਹਦੇ ਮਾਂ ਪਿਓ ਜਿਉਂਦੇ ਹੁੰਦੇ ਆ ਓਨਾ ਟਾਈਮ ਤਾਂ ਉਹ ਉੱਥੇ ਆਪਣੇ ਬੱਚੇ ਨੂੰ ਪਾਲਦੀ ਆ, ਪਰ ਉਸ ਤੋਂ ਬਾਅਦ ਜਦੋਂ ਉਹਦੇ ਮਾਂ ਪਿਓ ਦੀ ਮੌਤ ਹੋ ਜਾਂਦੀ ਆ ਤਾਂ ਰੇਨੂ ਦੇ ਭਰਾ ਭਰਜਾਈ ਉਹਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦੇ। ਰੇਨੂ ਦੀ ਭਰਜਾਈ ਗੱਲ-ਗੱਲ ਤੇ ਰੇਨੂ ਨੂੰ ਤਾਨੇ ਮਾਰਦੀ ਆ ਕਿ ਆਪਣਾ ਬੰਦਾ ਤਾਂ ਖਾ ਗਈ, ਹੁਣ ਸਾਡਾ ਘਰ ਖਾਣ ਨੂੰ ਆ ਕੇ ਬਹਿ ਗਈ ਇੱਥੇ। ਇਸ ਤਰ੍ਹਾਂ ਦੇ ਤਾਨੇ ਮਿਹਣੇ ਰੇਨੂ ਤੋਂ ਜਰੇ ਨਹੀਂ ਜਾਂਦੇ ਤੇ ਉਹ ਆਪਣੇ ਸਹੁਰੇ ਘਰ ਵਾਪਸ ਆ ਜਾਂਦੀ ਆ। ਉਦੋਂ ਤੱਕ ਉਹਦਾ ਮੁੰਡਾ 4-5 ਸਾਲ ਦਾ ਹੋ ਜਾਂਦਾ।
ਆ ਕੇ ਉਹ ਆਪਣੇ ਮੁੰਡੇ ਨੂੰ ਪੜ੍ਹਨ ਲਾਉਂਦੀ ਆ, ਰਾਜੂ ਨੂੰ, ਤੇ ਆਪ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ। ਪਿੰਡ ਦੇ ਵਿੱਚ ਇੱਕ ਵਧੀਆ ਘਰ ਹੁੰਦਾ, ਕਹਿੰਦੇ ਕਹਾਉਂਦੇ ਜ਼ਿਮੀਂਦਾਰਾਂ ਦਾ ਘਰ। ਉਹਨਾਂ ਦੇ ਘਰ ਰੇਨੂ ਕੰਮ ਕਰਨ ਲੱਗ ਜਾਂਦੀ ਆ। ਉਸ ਘਰ ਦੀ ਮਾਲਕਣ ਆ ਜਿਹੜੀ ਬਹੁਤ ਨਰਮ ਸੀ, ਪਰ ਉਸ ਘਰ ਦਾ ਜਿਹੜਾ ਬੰਦਾ ਸੀ ਉਹ ਕੋਈ ਬਹੁਤਾ ਵਧੀਆ ਨਹੀਂ ਸੀ। ਰੇਨੂ ਨੇ ਸੋਚਦੀ ਆ ਵੀ ਚਲੋ ਮੈਂ ਤਾਂ ਕੰਮ ਕਰਨਾ ਤੇ ਪੈਸੇ ਲੈਣੇ ਆ, ਹਨਾ, ਵੀ ਮੈਨੂੰ ਤਾਂ ਆਪਣੀ ਤਨਖਾਹ ਨਾਲ ਮਤਲਬ ਆ ਵੀ ਮੈਨੂੰ ਕਿੰਨੀ ਤਨਖਾਹ ਮਿਲਦੀ ਆ। ਰੇਨੂ ਸ਼ੁਰੂ ਤੋਂ ਹੀ ਉੱਥੇ ਕੰਮ ਕਰਦੀ ਆ ਤੇ ਉਸ ਘਰ ਦੀ ਜਿਹੜੀ ਮਾਲਕਣ ਹੁੰਦੀ ਆ ਉਹ ਬਹੁਤ ਨਰਮ ਸੁਭਾਅ ਦੀ ਹੁੰਦੀ ਆ। ਉਹ ਰੇਨੂ ਨਾਲ ਕੋਈ ਵਿਤਕਰਾ ਨਹੀਂ ਕਰਦੀ। ਰੇਨੂ ਦਾ ਗੁਜ਼ਾਰਾ ਵਧੀਆ ਚੱਲਦਾ ਰਹਿੰਦਾ। ਉਹਨੇ ਆਪਣਾ ਮੁੰਡਾ ਪੜ੍ਹਨ ਲਾਤਾ ਤੇ ਆਪ ਕੰਮ ਕਰਦੀ। ਇੱਕ ਦਿਨ ਰੇਨੂ ਦੀ ਜ਼ਿੰਦਗੀ ਨਵਾਂ ਮੋੜ ਲੈਂਦੀ ਆ। ਰੇਨੂ ਸਰਦਾਰਾਂ ਦੇ ਘਰ ਕੰਮ ਕਰ ਰਹੀ ਹੁੰਦੀ ਆ ਤੇ ਉਹਨੂੰ ਸੁਨੇਹਾ ਆਉਂਦਾ ਪਿੰਡ ਦੇ ਹੀ ਸਕੂਲ ਦੇ ਵਿੱਚੋਂ ਕਿ ਰਾਜੂ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਉਹ ਚੱਕਰ ਖਾ ਕੇ ਡਿੱਗ ਪਿਆ ਸਕੂਲ ਦੇ ਵਿੱਚ। ਰੇਨੂ ਅੰਨ੍ਹੇ ਪੈਰੀਂ ਉੱਥੋਂ ਭੱਜਦੀ ਆ ਤੇ ਸਕੂਲ ਜਾਂਦੀ ਆ। ਜਾ ਕੇ ਵੇਖਦੀ ਆ ਕਿ ਸਕੂਲ ਦੇ ਅਧਿਆਪਕ ਰਾਜੂ ਨੂੰ ਗੱਡੀ 'ਚ ਪਾ ਰਹੇ ਹੁੰਦੇ ਆ ਤੇ ਉਹ ਰੇਨੂ ਨੂੰ ਕਹਿੰਦੇ ਆ ਕਿ ਤੁਸੀਂ ਫਟਾਫਟ ਗੱਡੀ 'ਚ ਬੈਠੋ, ਇਹਨੂੰ ਹਸਪਤਾਲ ਲੈ ਕੇ ਜਾਂਦੇ ਆ। ਰੇਨੂ ਗੱਡੀ ਦੇ ਵਿੱਚ ਬਹਿ ਜਾਂਦੀ ਆ। ਦੋ ਅਧਿਆਪਕ ਰਾਜੂ ਤੇ ਰੇਨੂ ਨੂੰ ਗੱਡੀ 'ਚ ਬਿਠਾ ਕੇ ਹਸਪਤਾਲ ਲੈ ਕੇ ਜਾਂਦੇ ਆ। ਹਸਪਤਾਲ ਦੇ ਵਿੱਚ ਜਾ ਕੇ ਜਦੋਂ ਰਾਜੂ ਦੇ ਟੈਸਟ ਕਰਾਏ ਜਾਂਦੇ ਆ ਤਾਂ ਪਤਾ ਲੱਗਦਾ ਕਿ ਰਾਜੂ ਦੇ ਸਿਰ ਦੇ ਵਿੱਚ ਇੱਕ ਰਸੌਲੀ ਟਾਈਪ ਗੰਢ ਆ, ਉਹਦੇ ਕਰਕੇ ਉਹਦੇ ਜਿਹੜੀਆਂ ਬਲੱਡ ਸਰਕਲ ਸੀ ਉਹ ਰੁਕਦਾ ਸੀ। ਡਾਕਟਰਾਂ ਨੇ ਕਿਹਾ ਕਿ ਛੇਤੀ ਤੋਂ ਛੇਤੀ ਇਹਦਾ ਆਪਰੇਸ਼ਨ ਕਰਨਾ ਪੈਣਾ, ਵੀ ਨਹੀਂ ਇਹਦੀ ਕਦੋਂ ਵੀ ਮੌਤ ਹੋ ਸਕਦੀ ਆ, ਬ੍ਰੇਨ ਹੈਮਰੇਜ ਹੋ ਸਕਦਾ। ਵੀ ਹੁਣ ਮੈਂ ਇੰਨੇ ਪੈਸੇ ਕਿੱਥੋਂ ਲੈ ਕੇ ਆਊਂ? ਉਹ ਡਾਕਟਰ ਨਾਲ ਗੱਲ ਕਰਦੀ ਆ, ਡਾਕਟਰ ਉਹਨੂੰ 4 ਲੱਖ ਦਾ ਖਰਚਾ ਦੱਸਦੇ ਆ। ਰੇਨੂ ਜਿਨ੍ਹਾਂ ਦੇ ਘਰੇ ਕੰਮ ਕਰਦੀ ਆ ਉਹਨਾਂ ਨੂੰ ਫੋਨ ਲਾਉਂਦੀ ਆ, ਉਸ ਸਰਦਾਰ ਨੂੰ ਕਹਿੰਦੀ ਆ ਕਿ ਮੈਨੂੰ ਪੈਸਿਆਂ ਦੀ ਲੋੜ ਆ, ਮੇਰੇ ਪੁੱਤ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਆ, ਵੀ ਪੈਸੇ ਮੈਂ ਤੁਹਾਡੇ ਮੋੜ ਦੂੰ, ਵੀ ਇੱਕ ਵਾਰ ਤੁਸੀਂ ਮੇਰੀ ਮਦਦ ਕਰੋ। ਸਰਦਾਰ ਆ ਜਿਹੜਾ ਉਹ ਹਸਪਤਾਲ ਦੇ ਵਿੱਚ ਆਉਂਦਾ ਤੇ ਆ ਕੇ ਰੇਨੂ ਨੂੰ ਪੁੱਛਦਾ ਕਿ ਕੀ ਗੱਲ ਆ। ਰੇਨੂ ਦੱਸਦੀ ਆ, ਸਰਦਾਰ ਜੀ, ਮੇਰੇ ਪੁੱਤ ਦੇ ਸਿਰ ਦੇ ਵਿੱਚ ਰਸੌਲੀ ਆ, ਜੇ ਮੈਂ ਆਪਰੇਸ਼ਨ ਨਾ ਕਰਾਇਆ ਤਾਂ ਇਹਨੂੰ ਕੁਝ ਵੀ ਹੋ ਸਕਦਾ। ਤੁਸੀਂ ਇੱਕ ਵਾਰ ਡਾਕਟਰ ਦੇ ਜਿਹੜੇ ਪੈਸੇ ਆ ਉਹ ਭਰ ਦਿਓ, ਹੌਲੀ ਹੌਲੀ ਮੈਂ ਤੁਹਾਡੇ ਸਾਰੇ ਪੈਸੇ ਉਤਾਰ ਦੂੰਗੀ। ਤਾਂ ਸਰਦਾਰ ਕਹਿੰਦਾ ਕਿ ਪੈਸੇ ਉਤਾਰਨ ਦੀ ਚੱਲ ਕੋਈ ਫਿਕਰ ਨਾ ਕਰ, ਪੈਸੇ ਮੈਂ ਭਰ ਦਿੰਨਾ, ਪਰ ਮੈਂ ਜੋ ਕਹੂੰਗਾ ਤੈਨੂੰ ਮੰਨਣਾ ਪਊਗਾ। ਤਾਂ ਰੇਨੂ ਆ ਜਿਹੜੀ ਉਹ ਘਬਰਾਹਟ ਦੇ ਵਿੱਚ ਕੁਝ ਵੀ ਨਹੀਂ ਸੋਚਦੀ ਤੇ ਉਹ ਕਹਿ ਦਿੰਦੀ ਆ ਕਿ ਸਰਦਾਰ ਜੀ, ਤੁਸੀਂ ਜੋ ਵੀ ਕਹੋਗੇ ਮੈਂ ਉਹੀ ਮੰਨੂਗੀ। ਰੇਨੂ ਕੁਝ ਵੀ ਨਹੀਂ ਸੋਚਦੀ, ਉਹਨੂੰ ਇਹ ਹੁੰਦਾ ਕਿ ਮੇਰਾ ਮੁੰਡਾ ਠੀਕ ਹੋ ਜੇ, ਤੇ ਉਹ ਸਰਦਾਰ ਨੂੰ ਕਹਿ ਦਿੰਦੀ ਆ ਕਿ ਤੁਸੀਂ ਜੋ ਵੀ ਕਹੋਗੇ ਮੈਂ ਉਹੀ ਗੱਲ ਮੰਨੂਗੀ। ਸਰਦਾਰ ਕਹਿੰਦਾ, ਚੱਲ ਫਿਰ ਮੈਂ ਪੈਸਿਆਂ ਦਾ ਪ੍ਰਬੰਧ ਕਰਦਾ। ਉਹ ਉੱਥੋਂ ਵਾਪਸ ਚਲਿਆ ਜਾਂਦਾ ਤੇ ਸ਼ਾਮ ਨੂੰ 4 ਲੱਖ ਰੁਪਇਆ ਲਿਆ ਕੇ ਡਾਕਟਰ ਕੋਲ ਜਮ੍ਹਾਂ ਕਰਵਾ ਦਿੰਦਾ। ਡਾਕਟਰ ਅਗਲੇ ਦਿਨ ਰਾਜੂ ਦੇ ਆਪਰੇਸ਼ਨ ਦੀ ਤਿਆਰੀ ਕਰਦੇ ਆ। ਰਾਜੂ ਦੀ ਸਰਜਰੀ ਜਿਹੜੀ ਸਕਸੈਸਫੁੱਲ ਹੋ ਜਾਂਦੀ ਆ, ਰਾਜੂ ਬਿਲਕੁਲ ਠੀਕ ਠਾਕ ਹੁੰਦਾ। 4-5 ਦਿਨ ਹਸਪਤਾਲ ਵਿੱਚ ਰੱਖਣ ਤੋਂ ਬਾਅਦ ਰਾਜੂ ਨੂੰ ਛੁੱਟੀ ਮਿਲ ਜਾਂਦੀ ਆ। 4-5 ਦਿਨ ਬਾਅਦ ਰੇਨੂ ਆਪਣੇ ਬੇਟੇ ਨੂੰ ਸਹੀ ਸਲਾਮਤ ਘਰ ਲੈ ਆਉਂਦੀ ਆ।
ਜਦੋਂ ਉਹ ਘਰ ਆਉਂਦੀ ਆ ਤਾਂ ਸਰਦਾਰ ਆ ਜਿਹੜਾ ਰਾਜੂ ਦਾ ਪਤਾ ਲੈਣ ਆਉਂਦਾ ਤੇ ਉਹਨੂੰ ਕਹਿੰਦਾ ਕਿ ਰੇਨੂ ਨੂੰ ਪੁੱਛਦਾ ਕਿ ਰਾਜੂ ਕਿਵੇਂ ਆ? ਤਾਂ ਉਹ ਕਹਿੰਦੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪੁੱਤ ਦੀ ਜਾਨ ਬਚਾ ਲਈ, ਵੀ ਤੁਹਾਡਾ ਇਹ ਅਹਿਸਾਨ ਮੈਂ ਜ਼ਿੰਦਗੀ ਭਰ ਨਹੀਂ ਭੁੱਲੂੰਗੀ। ਤਾਂ ਸਰਦਾਰ ਕਹਿੰਦਾ ਵੀ ਮੈਂ ਆਪਣੇ ਵੱਲੋਂ ਕੀਤਾ ਹੋਇਆ ਵਾਅਦਾ ਪੂਰਾ ਕਰਤਾ, ਹੁਣ ਤੇਰੀ ਵਾਰੀ ਆ। ਤਾਂ ਰੇਨੂ ਕਹਿੰਦੀ ਵੀ ਹਾਂਜੀ ਸਰਦਾਰ ਜੀ, ਮੈਂ ਸਾਰੀ ਉਮਰ ਤੁਹਾਡੇ ਘਰ ਦਾ ਕੰਮ ਕਰੂੰਗੀ, ਮੈਂ ਜਿੰਨਾ ਜਿੰਨਾ ਵੀ ਪੈਸਾ ਕਮਾਉਂਗੀ ਓਨਾ ਓਨਾ ਕਰਕੇ ਤੁਹਾਡਾ ਸਾਰਾ ਪੈਸਾ ਤਾਰ ਦੂੰਗੀ। ਤਾਂ ਸਰਦਾਰ ਕਹਿੰਦਾ ਕਿ ਪੈਸੇ ਤਾਰਨ ਦੀ ਕੋਈ ਗੱਲ ਨਹੀਂ, ਬਸ ਜਿਵੇਂ ਮੈਂ ਕਹੂੰਗਾ ਤੂੰ ਉਵੇਂ ਕਰੀਂ, ਪੈਸੇ ਭਾਵੇਂ ਕੋਈ ਗੱਲ ਨਹੀਂ ਹੌਲੀ ਹੌਲੀ ਦੇ ਦੀਂ। ਰੇਨੂ ਨੂੰ ਸਮਝ ਨਹੀਂ ਆਉਂਦੀ ਵੀ ਸਰਦਾਰ ਕੀ ਕਹਿਣਾ ਚਾਹੁੰਦਾ। ਉਹ ਕਹਿੰਦੀ ਕੋਈ ਗੱਲ ਨਹੀਂ। 2-3 ਦਿਨਾਂ ਬਾਅਦ ਸਰਦਾਰ ਆ ਫਿਰ ਰੇਨੂ ਦੇ ਘਰ ਆਉਂਦਾ ਤੇ ਰੇਨੂ ਨੂੰ ਕਹਿੰਦਾ ਕਿ ਮੈਨੂੰ ਪਤਾ ਤੇਰੇ ਤੋਂ ਪੈਸੇ ਦਿੱਤੇ ਨਹੀਂ ਜਾਣੇ, ਕਿਉਂਕਿ ਤੇਰੀ ਕਮਾਈ ਕਿੰਨੀ ਕੁ ਆ, ਉਹੋ ਜਿਹਾ ਤੇਰਾ ਖਰਚਾ ਵੀ ਆ। ਕੋਈ ਗੱਲ ਨਹੀਂ, ਮੈਨੂੰ ਤੂੰ ਘਰੇ ਬੁਲਾ ਲਿਆ ਕਰ ਤੇ ਮੈਂ ਤੇਰੇ ਪੈਸੇ ਮਾਫ ਕਰ ਦੂੰਗਾ। ਰੇਨੂ ਚੁੱਪਚਾਪ ਸਰਦਾਰ ਦੀ ਗੱਲ ਮੰਨ ਲੈਂਦੀ ਆ। ਸਰਦਾਰ ਜਿਵੇਂ ਕਹਿੰਦਾ ਰੇਨੂ ਨੂੰ ਉਵੇਂ ਹੀ ਕਰਨਾ ਪੈਂਦਾ। ਹੌਲੀ ਹੌਲੀ ਸਮਾਂ ਗੁਜ਼ਰਦਾ ਤੇ ਜਦੋਂ ਰਾਜੂ ਵੱਡਾ ਹੋ ਜਾਂਦਾ ਤਾਂ ਰੇਨੂ ਸਰਦਾਰ ਨੂੰ ਕਹਿੰਦੀ ਆ ਕਿ ਸਰਦਾਰ, ਹੁਣ ਮੇਰਾ ਬੇਟਾ ਨਾ ਵੱਡਾ ਹੋ ਗਿਆ, ਵੀ ਜੇ ਇਹਨੂੰ ਕੁਝ ਵੀ ਪਤਾ ਲੱਗਿਆ ਹਨਾ ਵੀ ਇਹਨੇ ਜਿਉਂਦੇ ਜੀ ਮਰ ਜਾਣਾ। ਵੈਸੇ ਵੀ ਸਮਾਜ ਦੇ ਵਿੱਚ ਲੋਕਾਂ ਨੇ ਮੇਰੇ ਪੁੱਤ ਨੂੰ ਮਿਹਣੇ ਦੇਣੇ ਆ, ਵੀ ਤੁਹਾਡੇ ਪੈਸੇ ਮੈਂ ਚੁਕਾ ਦੂੰਗੀ, ਪਲੀਜ਼ ਹੁਣ ਤੁਸੀਂ ਸਾਡੇ ਘਰੇ ਨਾ ਆਇਆ ਕਰੋ। ਤਾਂ ਉਹ ਕਹਿੰਦਾ ਵੀ ਜਿੱਦਣ ਰਾਜੂ ਘਰ ਨਹੀਂ ਹੁੰਦਾ ਤੂੰ ਮੈਨੂੰ ਉਹਦੇ ਸੁਨੇਹਾ ਲਾ ਦਿਆ ਕਰ। ਅੱਜ ਰੇਨੂ ਨੂੰ ਇਹ ਸੀ ਕਿ ਰਾਜੂ ਲੇਟ ਆਊਗਾ, ਫਿਲਮ ਦੇਖਣ ਗਿਆ, ਇਸ ਲਈ ਉਹਨੇ ਸਰਦਾਰ ਨੂੰ ਘਰ ਆਉਣ ਲਈ ਇਜਾਜ਼ਤ ਦੇਤੀ ਸੀ। ਪਰ ਉਹਨੂੰ ਨਹੀਂ ਪਤਾ ਸੀ ਕਿ ਅੱਜ ਉਹ ਆਪਣੇ ਪੁੱਤ ਦੀਆਂ ਨਜ਼ਰਾਂ ਦੇ ਵਿੱਚ ਹਮੇਸ਼ਾ ਹਮੇਸ਼ਾ ਲਈ ਗਿਰ ਜਾਊਗੀ। ਇਹ ਗੱਲ ਸੋਚੀ ਜਾਂਦਾ ਰਾਜੂ ਉੱਧਰ ਪਿਆ ਕਮਰੇ ਦੇ ਵਿੱਚ। ਉਹ ਸੋਚਦਾ ਕਿ ਕੀ ਮੈਂ ਮਤਲਬ ਕਮਾਉਂਦਾ ਨਹੀਂ, ਵੀ ਮੈਂ ਹੁਣ ਕਮਾਈ ਕਰਦਾ ਹਨਾ, ਪੈਸੇ ਕਮਾ ਕੇ ਲਿਆਉਣਾ, ਤੇ ਮੇਰੀ ਮਾਂ ਨੇ ਮੇਰੇ ਬਾਰੇ ਕੀ ਸੋਚਿਆ? ਮੇਰੀ ਮਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਵੀ ਲੋਕ ਮੈਨੂੰ ਕੀ ਕਹਿਣਗੇ, ਵੀ ਉਹਨੇ ਆਪਣੀ ਇੱਜ਼ਤ ਤੇ ਦਾਗ ਲਾਉਣ ਵੇਲੇ ਸੋਚਣਾ ਸੀ। ਜੇ ਉਹਨੂੰ ਮੇਰੀ ਇੱਜ਼ਤ ਦੀ ਪਰਵਾਹ ਨਹੀਂ ਸੀ ਤਾਂ ਉਹ ਮੈਨੂੰ ਛੱਡ ਕੇ ਚਲੀ ਜਾਂਦੀ, ਉਦੋਂ ਹੀ ਵਿਆਹ ਕਰਵਾ ਲੈਂਦੀ। ਤੇ ਉਹ ਉੱਚੀ ਉੱਚੀ ਰੋਂਦਾ ਤੇ ਕਹਿੰਦਾ ਕਿ ਮੈਂ ਤੈਨੂੰ ਮਾਂ ਨਹੀਂ ਕਹਿ ਸਕਦਾ, ਤੂੰ ਮੇਰੀ ਮਾਂ ਨਹੀਂ ਹੋ ਸਕਦੀ, ਤੂੰ ਮੇਰੇ ਪਿਓ ਦੀ ਤੇ ਮੇਰੀ ਇੱਜ਼ਤ ਖਰਾਬ ਕੀਤੀ ਆ, ਤੇ ਮੈਂ ਤੈਨੂੰ ਕਿਹੜੇ ਮੂੰਹ ਨਾਲ ਮਾਂ ਕਹਾਂ? ਇਹੋ ਜਿਹੀਆਂ ਮਾਵਾਂ ਹੁੰਦੀਆਂ ਨੇ? ਮੈਂ ਤਾਂ ਚਾਹੁੰਦਾ ਕਿ ਤੂੰ ਉਸੇ ਦਿਨ ਹੀ ਕਿਉਂ ਨਾ ਮਰ ਗਈ। ਜਦੋਂ ਇਸ ਤਰ੍ਹਾਂ ਬੋਲ-ਬੋਲ ਕੇ ਰਾਜੂ ਰੋ ਰਿਹਾ ਹੁੰਦਾ ਤਾਂ ਅਚਾਨਕ ਉਹਨੂੰ ਇੱਕ ਨਾ ਆਵਾਜ਼ ਸੁਣਾਈ ਦਿੰਦੀ ਆ, ਜਿਵੇਂ ਕੁਛ ਡਿੱਗਿਆ ਹੁੰਦਾ। ਉਹ ਖੜ੍ਹਾ ਹੁੰਦਾ ਤੇ ਉੱਠ ਕੇ ਵੇਖਦਾ ਕਿ ਉਹਦੇ ਜਿਹੜੀ ਮਾਂ ਦਾ ਕਮਰਾ ਹੁੰਦਾ ਉਹਦਾ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਹੁੰਦਾ। ਜਦੋਂ ਉਹ ਅੱਗੇ ਆਉਂਦਾ, ਵੇਖਦਾ ਵੀ ਉਹਦੀ ਮੰਮੀ ਨੇ ਦਰਵਾਜ਼ਾ ਕਿਉਂ ਨਹੀਂ ਬੰਦ ਕੀਤਾ। ਜਦੋਂ ਉਹ ਦਰਵਾਜ਼ਾ ਖੋਲ੍ਹਦਾ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਹਦੀ ਮੰਮੀ ਦੀ ਲਾਸ਼ ਜਿਹੜੀ ਪੱਖੇ ਨਾਲ ਲਟਕ ਰਹੀ ਹੁੰਦੀ ਆ।
ਤੇ ਪੱਖੇ ਨਾਲ ਲਟਕਣ ਵੇਲੇ ਜਿਹੜਾ ਸਟੂਲ ਦਾ ਸਹਾਰਾ ਲੈ ਕੇ ਉਹ ਰੱਸਾ ਉਹਨੇ ਪਾਇਆ ਸੀ, ਚੁੰਨੀ ਜਾਂ ਕੁਛ ਵੀ ਪਾਇਆ ਸੀ, ਤੇ ਜਦੋਂ ਉਹ ਉਹਦੇ ਨਾਲ ਲਟਕਦੀ ਆ ਤਾਂ ਸਟੂਲ ਆ ਜਿਹੜਾ ਉਹ ਪੈਰ ਨਾਲ ਮੰਜੇ ਤੋਂ, ਬੈੱਡ ਤੋਂ ਹੇਠਾਂ ਸੁੱਟ ਦਿੰਦੀ ਆ। ਉਹਦਾ ਹੀ ਖੜਕਾ ਰਾਜੂ ਨੂੰ ਸੁਣਿਆ ਸੀ। ਰਾਜੂ ਭੱਜ ਕੇ ਜਾ ਕੇ ਆਪਣੀ ਮਾਂ ਦੀਆਂ ਲੱਤਾਂ ਨੂੰ ਚਿਮਟ ਜਾਂਦਾ, ਪਰ ਉਦੋਂ ਤੱਕ ਉਹਦੀ ਮਾਂ ਦੀ ਮੌਤ ਹੋ ਚੁੱਕੀ ਸੀ। ਉਹ ਬਹੁਤ ਰੋਂਦਾ ਤੇ ਇੰਨੇ ਉਹਦੀ ਨਿਗਾਹ ਬੈੱਡ ਤੇ ਪਈ ਇੱਕ ਚਿੱਠੀ ਤੇ ਪੈਂਦੀ ਆ ਤੇ ਜਦੋਂ ਉਹ ਚਿੱਠੀ ਪੜ੍ਹਦਾ ਤਾਂ ਚਿੱਠੀ ਦੇ ਵਿੱਚ ਉਹਦੀ ਮਾਂ ਨੇ ਇੱਕੋ ਇੱਕ ਗੱਲ ਲਿਖੀ ਸੀ ਕਿ ਉਹਨੂੰ ਕਿਉਂ ਆਪਣੀ ਇੱਜ਼ਤ ਦਾ ਸੌਦਾ ਕਰਨਾ ਪਿਆ। ਜਦੋਂ ਰਾਜੂ ਉਹ ਚਿੱਠੀ ਪੜ੍ਹਦਾ ਤਾਂ ਉਹ ਆਪਣੇ ਆਪ ਨੂੰ ਬਹੁਤ ਵੱਡਾ ਗੁਨਾਹਗਾਰ ਮਹਿਸੂਸ ਕਰਦਾ, ਪਰ ਉਹ ਉੱਚੀ ਉੱਚੀ ਰੋਂਦਾ ਕਹਿੰਦਾ, ਮਾਂ, ਕਿ ਜੇ ਇਹ ਗੱਲ ਸੀ ਤਾਂ ਤੂੰ ਮੈਨੂੰ ਪਹਿਲਾਂ ਕਿਉਂ ਨਾ ਦੱਸੀ? ਮੈਂ ਤੈਨੂੰ ਮਾਫ਼ ਕਰ ਸਕਦਾ ਸੀ, ਮੈਂ ਮਾਫ਼ ਕਰ ਸਕਦਾ ਸੀ, ਪਰ ਤੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ। ਮਾਂ, ਤੂੰ ਮੈਨੂੰ ਦੱਸਣਾ ਕਿਉਂ ਨਹੀਂ ਜ਼ਰੂਰੀ ਸਮਝਿਆ? ਤੂੰ ਮੇਰੇ ਦਿਮਾਗ ਤੇ ਇੰਨਾ ਵੱਡਾ ਬੋਝ ਪਾ ਕੇ ਕਿਉਂ ਤੁਰ ਗਈ? ਤੇ ਚਿੱਠੀ ਦੇ ਵਿੱਚ ਰੇਨੂ ਨੇ ਇਹ ਵੀ ਲਿਖਿਆ ਸੀ ਕਿ ਪੁੱਤ, ਜੋ ਵੀ ਹੋਇਆ ਉਹਦੇ ਵਿੱਚ ਉਸ ਸਰਦਾਰ ਦਾ ਇਕੱਲੇ ਦਾ ਕਸੂਰ ਨਹੀਂ, ਤੂੰ ਐਵੇਂ ਕਿਸੇ ਨਾਲ ਵੈਰ ਨਾ ਪਾਈਂ, ਤੂੰ ਇੱਥੇ ਨਾ ਰਹੀਂ, ਤੂੰ ਇਹ ਘਰ ਵੇਚ ਜੀਂ ਤੇ ਇੱਥੋਂ ਕਿਤੇ ਹੋਰ ਜਾ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੀਂ। ਮੈਂ ਤਾਂ ਹੁਣ ਤੇਰੇ ਕੋਲੇ ਕਦੇ ਵੀ ਨਹੀਂ ਆਉਣਾ, ਪਰ ਮੈਂ ਤੇਰਾ ਸਾਹਮਣਾ ਨਹੀਂ ਕਰ ਸਕਦੀ ਸੀ। ਜੋ ਸੀਨ ਤੂੰ ਘਰ ਦੇ ਵਿੱਚ ਵੇਖਿਆ, ਉਹ ਤੋਂ ਬਾਅਦ ਮੇਰੀ ਹਿੰਮਤ ਨਹੀਂ ਸੀ ਕਿ ਮੈਂ ਤੇਰਾ ਸਾਹਮਣਾ ਕਰ ਸਕਾਂ, ਪਰ ਮੈਂ ਮਜਬੂਰ ਸੀ ਪੁੱਤ, ਮੈਨੂੰ ਤੇਰੀ ਜਾਨ ਬਚਾਉਣ ਖਾਤਰ ਆਪਣੀ ਇੱਜ਼ਤ ਦਾ ਸੌਦਾ ਕਰਨਾ ਪਿਆ। ਉਹ ਚਿੱਠੀ ਪੜ੍ਹ ਪੜ੍ਹ ਕੇ ਰਾਜੂ ਆ ਜਿਹੜਾ ਉਹ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦਾ ਤੇ ਉਹ ਬਹੁਤ ਰੋਂਦਾ। ਉਹ ਸੋਚਦਾ ਕਿ ਮਾਂ, ਸ਼ਾਇਦ ਮੈਂ ਤੇਰਾ ਲਾਇਕ ਪੁੱਤ ਨਹੀਂ ਨਿਕਲਿਆ, ਤੂੰ ਮੇਰੇ ਤੇ ਓਨਾ ਵਿਸ਼ਵਾਸ ਨਹੀਂ ਕੀਤਾ। ਕਾਸ਼ ਤੂੰ ਮੇਰੇ ਕੋਲ ਇਹ ਗੱਲ ਪਹਿਲਾਂ ਕੀਤੀ ਹੁੰਦੀ ਤਾਂ ਮੈਂ ਤੈਨੂੰ ਇੱਥੇ ਰਹਿਣ ਨਾ ਦਿੰਦਾ, ਆਪਾਂ ਦੋਨੋਂ ਮਾਂ ਪੁੱਤ ਇਹ ਘਰ ਵੇਚ ਕੇ ਕਿਤੇ ਹੋਰ ਚਲੇ ਜਾਂਦੇ। ਪਰ ਹੁਣ ਸਿਰਫ ਇਹ ਪਛਤਾਵਾ ਰਹਿ ਗਿਆ ਸੀ। ਹਾਂਜੀ ਦੋਸਤੋ, ਬਹੁਤ ਵਾਰ ਇਸ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਜਿਹਦੇ ਵਿੱਚ ਇਹ ਲੱਗਦਾ ਹੁੰਦਾ ਕਿ ਸ਼ਾਇਦ ਮਰਨ ਵਾਲੇ ਦਾ ਜਾਂ ਉਹ ਗਲਤੀ ਕਰਨ ਵਾਲੇ ਦਾ ਕਸੂਰ ਇੰਨਾ ਨਹੀਂ ਹੁੰਦਾ ਜਿੰਨੀ ਉਹਨੂੰ ਸਜ਼ਾ ਮਿਲ ਜਾਂਦੀ ਆ। ਰੇਣੂ ਦੀ ਮਜਬੂਰੀ ਦਾ ਫਾਇਦਾ ਉਠਾਇਆ ਗਿਆ। ਇਹਨੂੰ ਆਪਾਂ ਧੱਕੇ ਨਾਲ ਕੀਤਾ ਹੋਇਆ ਬਲਾਤਕਾਰ ਤਾਂ ਨਹੀਂ ਕਹਿ ਸਕਦੇ, ਪਰ ਔਰਤ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਜਦੋਂ ਕੋਈ ਉਹਦੇ ਨਾਲ ਇਸ ਤਰ੍ਹਾਂ ਕਰਦਾ ਤਾਂ ਉਹ ਬਲਾਤਕਾਰ ਹੀ ਹੁੰਦਾ। ਇਸ ਸਮਾਜ ਦੇ ਵਿੱਚ ਵਿਚਰਦਿਆਂ ਸਾਨੂੰ ਬਹੁਤ ਵਾਰ ਦੂਜਿਆਂ ਦੀ ਮਦਦ ਕਰਨ ਦਾ ਮੌਕਾ ਮਿਲਦਾ, ਪਰ ਇਹ ਮਦਦ ਨਿਰਸਵਾਰਥ ਹੋਣੀ ਚਾਹੀਦੀ ਆ। ਸਾਨੂੰ ਕਦੇ ਵੀ ਕਿਸੇ ਲਾਚਾਰ ਮਜਬੂਰ ਇਨਸਾਨ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ। ਕੀ ਨੇ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।